ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਲਓ ਜੀ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ 8-9 ਵਜੇ। ਤੇ ਚੱਲਦੇ ਆ ਬਈ ਖੇਤ। ਸਾਰਿਆਂ ਨਾਲ ਤਾਂ ਦਿਹਾੜ ਗਏ ਆ ਯਾਰ ਖੇਤ। ਤੇ ਨਾਲੇ ਉਹ ਸ਼ੋਰ ਆਏ ਬੈਠੇ ਆ ਜੰਡੀਆਂ ਵਾਲੇ, ਬੰਕ ਮਾਰ ਕੇ ਕਹਿੰਦੇ ਅਸੀਂ ਖੇਤ ਬੈਠੇ ਆ ਤੁਹਾਡੇ। ਮੈਂ ਵੀ ਕੋਈ ਨਾ, ਮੈਂ ਖੇਤ ਪਹੁੰਚ ਜਾਣਾ ਹੈਗਾ। ਤੇ ਬਾਕੀ ਉਹ ਯਾਰ ਚੱਕਰ ਆਇਆ ਵੀ ਨਾ, ਸਾਡੇ ਵਾਲਾ ਤੁਹਾਨੂੰ ਦੱਸਿਆ ਕੋਚ ਸਾਹਿਬ ਦਾ ਹੋਣਾ ਆਪਰੇਸ਼ਨ ਅੱਜ, ਕੱਲ ਹੋਇਆ ਨਹੀਂ, ਅੱਜ ਹੋਣਾ ਹੈ ਪੱਥਰੀਆਂ ਦਾ, ਸਟੋਨਸ ਦਾ। ਉਹਦੇ 'ਚ ਵੀ ਹੈ, ਗੁਰਦਿਆਂ 'ਚ ਵੀ ਹੈ, ਪਿੱਤੇ 'ਚ ਵੀ ਹੈ ਬ్రో, ਠੀਕ ਹੈ। ਤੇ ਤਾਂ ਕਰਕੇ ਹੁਣ ਫਿਰ ਭਾਈ ਸਾਹਿਬ ਆਪਾਂ ਨੂੰ ਕੰਮ ਕਰਨਾ ਪਿਆ ਕਰੂ, ਮਾੜਾ ਮੋਟਾ ਖੇਤ 'ਚ ਵੀ ਜਾਣਾ ਪਿਆ ਕਰੂਗਾ। ਤਾਂ ਕਰਕੇ ਮੈਂ ਹੁਣ ਕਹਿੰਦੇ ਕਬੂਤਰਾਂ ਨੂੰ ਜਿੰਦੇ ਕੁੰਡੇ ਲੱਗੇ ਹੋਇਆ ਕਰਨਗੇ ਜ਼ਿਆਦਾ ਟਾਈਮ, ਜੋੜਾਂ ਜਾੜੀਆਂ ਲੱਗ ਕੇ ਛੱਡ ਦਿਆਂਗੇ, ਮੈਂ ਦਾਣਾ ਪਾਣੀ ਪਾ ਲਿਆ ਕਰਾਂਗੇ। ਤੇ ਠੀਕ ਹੈ, ਤੇ ਬਾਕੀ ਹੁਣ ਵੀ ਚੱਲਦੇ ਆ ਖੇਤ ਫਿਰ। ਤੇ ਕਰਾਂ ਲਾਈਟਾਂ ਲੂਟਾਂ ਬੁਝਾ ਦਿਆਂ ਮੈਂ ਸਾਰੀਆਂ, ਜਗੀ ਜਾਂਦੀਆਂ ਨੇ, ਕਬੂਤਰਾਂ ਤੇ ਨਿਗਾਹ ਮਾਰਨਾ, ਫਿਰ ਲੀਓ ਨੂੰ ਰੋਟੀ ਪਾਣੀ ਖਵਾ ਲਿਆਂਦਾ, ਫਿਰ ਕਰਦੇ ਆਪਾਂ। ਹਾਂਜੀ ਮੇਰੇ ਦੋਸਤੋ, ਚੱਲ ਪਏ ਜੀ ਖੇਤ ਰੋਟੀ ਲੱਸੀ ਲੈ ਕੇ। ਖੇਤ ਚੱਲ ਕੇ ਵੀਡੀਓ ਕੰਟੀਨਿਊ ਕਰਦੇ ਆ। ਹਾਂਜੀ, ਪਹੁੰਚ ਗਏ ਸੀ ਜੀ ਖੇਤ, ਠੀਕ ਹੈ। ਤੇ ਛੱਡਤੀ ਇਧਰੋਂ ਮੱਸੀ ਮੋਟਰ, ਚੱਕੀ ਢੱਕਣ ਤੇ ਚੱਲੀਏ ਆਪਾਂ। ਇਧਰੋਂ ਐਂ ਟੱਪ ਚੱਲਦੇ ਆਪਾਂ ਨਾ ਓਏ, ਇਧਰ ਜਾਈ ਦੀ ਚੱਲਦੇ ਮੈਂ ਤਾਂ ਕਹਿਣਾ, ਠੀਕ ਹੈ ਕਿ ਨਹੀਂ? ਤੇ ਇਧਰੋਂ ਛੱਡਤੀ ਇੱਕ, ਤੇ ਹਉ ਪਰਾਂ ਜਾ ਕੇ ਇੱਕ ਹਜੇ ਛੱਡ ਕੇ ਆਉਣੀ ਆ ਸੀ, ਠੀਕ ਹੈ ਕਿ ਨਹੀਂ? ਇਹ ਤਾਂ ਢੱਕਣ ਢੁੱਕਣ ਬਦਲਣਾ ਹੈਗਾ। ਬਾਕੀ ਮੁੰਡੇ ਕਹਿੰਦੇ ਵੀ ਸਾਡੀ ਵੀਡੀਓ ਨਹੀਂ ਬਣਾਉਣੀ, ਜਿਹੜੇ ਬੰਕ ਮਾਰ ਕੇ ਆਏ ਆ, ਕਹਿੰਦੇ ਮੁੜ ਕੇ ਸਾਨੂੰ ਖਤਰਾ ਹੋ ਜਾਂਦਾ ਹੈ। ਹੈਂ? ਮੈਂ ਵੀ ਕੋਈ ਗੱਲ ਨਹੀਂ, ਆਪਾਂ ਤੁਹਾਡਾ ਵਿੱਚ ਫੇਸ ਰਿਵੀਲ ਨਹੀਂ ਕਰਦੇ, ਤੁਹਾਡਾ ਨਹੀਂ ਦੱਸਦੇ ਵੀ ਕਿਹੜੇ ਮੁੰਡੇ ਬੰਕ ਤੇ ਆਏ ਆ। ਤੇ ਚਲੋ ਕਰਾਂ ਮੋਟਰਾਂ ਮਾਟਰਾਂ ਚੱਲਦਿਆਂ ਕਰਦਾ ਮੈਂ ਸਾਰੀਆਂ ਬਾਈ, ਠੀਕ ਹੈ। ਕਰਾਂ ਮੋਟਰਾਂ ਚੱਲਦਿਆਂ ਕਰ ਦਈਏ, ਸ਼ੂ ਛੱਡ ਦਈਏ ਸਾਰੇ, ਬੰਨ ਮੂੰਹ ਮਾਰ ਦਈਏ। ਤੇ ਫੇਰ ਉਦੋਂ ਬਾਅਦ ਆਪਾਂ ਫ੍ਰੀ ਹੋ ਕੇ ਵੀਡੀਓ ਕਰਾਂਗੇ ਸ਼ੇਅਰ। ਬਾਕੀ ਉਦੋਂ ਫਿਰ ਚਾਹ ਦਾ ਟਾਈਮ ਹੋਇਆ ਪਿਆ, ਜਿਹੜੇ ਦਿਹਾੜ ਗਏ ਉਹਨਾਂ ਵਾਸਤੇ ਚਾਹ ਲਿਆਵਾਂਗੇ, ਨਾਲ ਆਪਦੇ ਵਾਸਤੇ ਲਿਆਵਾਂਗੇ, ਰਵਾਂਗੇ ਖੇਤ, ਲਵਾਂਗੇ ਨਜ਼ਾਰੇ। ਹਾਂਜੀ, ਪਹੁੰਚ ਗਏ ਆ ਜੀ ਦੂਜੇ ਖੇਤ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਓਹੋ, ਮੋਟਰ ਚੱਲੀ ਕਿਉਂ ਨਹੀਂ ਯਾਰ? ਤੂੰ ਮੁੰਡਾ ਫਿਕਰ ਨਾ ਕਰਦਾ ਗੁੱਦੀ, ਤੇਰਾ ਮੂੰਹ ਨਹੀਂ ਆਉਂਦਾ ਵਿੱਚ, ਤੇਰੀ ਬੈਕ ਸਾਈਡ ਵਿਖਾ ਦਿਆਂਗੇ ਕੱਲੀ। ਤੇ ਚੌੜ ਕਰਦਾ, ਡਰੀ ਜਾਂਦੇ ਆ ਮੁੰਡੇ ਵਿੱਚ ਆਉਣ ਤੋਂ ਕੈਮਰੇ ਦੇ। ਤੇ ਬਾਈ ਇਧਰ ਹੀ ਮੋਟਰ ਚੱਲ ਪਈ, ਓਕੇ ਆ, ਬਸ ਸੈੱਟ ਆ ਕੰਮ ਯਾਰ। ਇਧਰੋਂ ਚੱਲ ਪਈ, ਉਧਰੋਂ ਚੱਲ ਪਈਆਂ ਉਹ, ਠੀਕ ਹੈ ਕਿ ਨਹੀਂ? ਓਕੇ ਹੈ। ਤੁਸੀਂ ਕੋਈ ਵਿੱਚ ਨਹੀਂ ਆਉਂਦੇ ਵੀਡੀਓ ਦੇ, ਠੀਕ ਹੈ ਬਈ। ਮੁੰਡਿਆਂ ਨੂੰ ਤਾਂ ਨਾ ਇੱਕ ਨੰਬਰ ਮਾਹੌਲ ਕਰਕੇ ਦੇਤਾ। ਹੁਣ ਤੁਹਾਨੂੰ ਦਿਖਾਉਣਾ ਆਪਾਂ ਕਿਵੇਂ। ਲੈ ਮੁੰਡੇ, ਤੇਰੇ ਨਿੰਬੂ ਫੜਾ ਕੇ ਹੱਥ 'ਚ ਮੇਰੇ। ਆਇਆ ਚੱਲ ਗਏ ਆਪਾਂ, ਮੇਰੇ ਮਗਰ ਮਗਰ ਰਹਿ ਤੂੰ। ਮੁੰਡਿਆਂ ਨੂੰ ਛੱਲੀਆਂ ਤੋੜ ਕੇ ਦਿੱਤੀਆਂ, ਅੱਗੇ ਹੋ ਜਾ ਹੁਣ ਮੇਰੇ ਤੋਂ। ਮੁੰਡਿਆਂ ਨੂੰ ਛੱਲੀਆਂ ਤੋੜ ਕੇ ਦਿੱਤੀਆਂ, ਫਿਰ ਅੰਦਰੋਂ ਨਮਕ, ਅੰਦਰੋਂ ਸਟੋਵ, ਚੁੱਲ੍ਹਾ ਤੇ ਹੁਣ ਨਿੰਬੂ। ਇਹਨਾਂ ਦੀ ਪੂਰੀ ਪਿਕਨਿਕ ਬਣਾ ਦੇਣੀ ਅੱਜ ਆਪਾਂ ਇੱਥੇ। ਹੋਰ ਬਾਬਾ, ਛੱਲੀਆਂ ਛੁੱਲੀਆਂ ਖਵਾਉਣੇ ਆ, ਨਿੰਬੂ ਨੂੰਬੂ ਲਿਆਂਦੇ ਤੋੜ ਕੇ। ਹੋਰ ਆ ਵੇਖ, ਕੱਢਾਂਗੇ ਛੰਡ ਆਪਾਂ। ਹਾਂ, ਹੈਗਾ ਸਭ ਕੁਝ, ਸਭ ਕੁਝ। ਅੱਜ ਤਾਂ ਨਾ ਪੂਰਾ ਸਿਰਾ ਮਾਹੌਲ ਹੋ ਜਾਣਾ ਸੀਗਾ, ਮੁੰਡਿਆਂ ਨੂੰ ਆ ਵੀਡੀਓ 'ਚ ਲਿਆਉਣੇ ਰਹੇ ਆਪਾਂ।
ਉਹ ਕਰਦ ਚੱਕ ਕੇ ਨਾ ਆਪਾਂ ਨਿੰਬੂ ਪਾ ਕਰਨ ਨੂੰ। ਖੜ ਜਾ, ਕਰਦ ਭੁੱਲ ਗਏ ਤੇ ਸਮਾਨ ਤਾਂ ਸਾਰਾ ਹੀ ਹੈ ਸੁੱਖ ਨਾਲ ਆਪਣੇ ਕੋਲੇ। ਓਹੋ, ਕਾਚੂ, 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 ਕਰਦ ਕਾਚੂ, ਕਰਦ ਕਾਚੂ, ਕਰਦ ਕਾਚੂ। Where is knife, brother? ਯਾਰ, ਨਾਈਫ ਪਏ ਤਾਂ ਸੀਗਾ ਇੱਥੇ ਯਾਰ। Knife, knife, knife. ਖੜ ਜਾਓ ਯਾਰ। ਚਲੋ ਕੋਈ ਨਾ, ਨਾਈਫ ਤਾਂ ਬਣਾ ਲਾਂਗੇ ਆਪਾਂ, ਇੱਥੇ ਕਿਤੇ ਭਾਲ ਲਾਂਗੇ। ਨਾਈਫ ਨੂੰ ਕੀ, ਆਪਾਂ ਇਹਦੇ ਨਾਲ ਵੱਢ ਦਿੰਦੇ ਹਾਂ। ਇਹ ਡਾਲਾਂਗੇ ਆਪਾਂ, ਠੀਕ ਆ ਕਿ ਨਹੀਂ? ਆ ਇਧਰ ਮਾਹੌਲ ਬਣੀ ਜਾਂਦਾ ਪੂਰਾ ਛੱਲੀਆਂ ਦਾ। ਮੈਂ ਕਿਹਾ ਮੈਂ ਇਦੋਂ ਸਿਰੇ ਵਾਲਾ ਹੀ ਕੰਮ ਹੋਇਆ ਪਿਆ ਪੂਰਾ। ਓਕੇ ਦੀਆਂ ਰਿਪੋਰਟਾਂ। ਇਹ ਨਾਲ ਉਹ ਕਰ, ਨਿੰਬੂ ਇਹ ਨਾਲ ਵੱਢ ਤੂੰ। ਠੀਕ ਹੈ ਕਿ ਨਹੀਂ? ਹਾਂਜੀ ਮੇਰੇ ਵੀਰੋ, ਛੱਲੀਆਂ ਹੋਰ ਤੋੜ ਲਈਏ ਜੀ, ਮਾਹੌਲ ਪੂਰਾ ਬਣ ਗਿਆ। ਯਾਰ ਵਧੀਆ ਜੀ ਲੱਗ ਗਿਆ ਯਾਰ ਐਂ ਤਾਂ ਹਨਾ, ਐਂ ਕੰਮ ਹੋਣ ਫਿਰ ਸਵਾਦ ਹੈ ਕੰਮ ਦਾ। ਚਲੋ ਇੱਕ ਮਿੰਟ ਖੜਾ ਤੇ ਛੱਲੀਆਂ ਦੇ ਪਿੱਲ ਭਾਲ ਗਿਆ ਤਾਂ ਆਪਣੇ ਗਵਾਂਢੀ ਇਹ, ਪਰ ਕੋਈ ਦਿੱਕਤ ਨਹੀਂ, ਫਿਰ ਵੀ ਹੁੰਦਾ ਹੀ ਹੈ ਕਈ ਵਾਰ। ਇੱਧਰ ਸਪਲਾਈ ਚੰਗੀ ਕੀਤੀ ਲੱਗਦੀ ਮੈਨੂੰ ਯਾਰ ਆਪਣੇ ਨਾਲ ਤਾਂ। ਇਨਵਰਟਰ ਇਨਵਰਟਰ ਵੀ ਲੱਗਦਾ ਮੈਨੂੰ ਇੱਥੇ ਜਿਵੇਂ ਹੁੰਦਾ। ਤੇ ਓਕੇ ਹੋ ਗਈ ਰਿਪੋਰਟ ਬਈ ਹਨਾ। ਮੁੰਡਿਆਂ ਨੂੰ ਛੱਲੀਆਂ ਖਵਾਤੀਆਂ, ਜਾਮਣਾ ਵੀ ਤੋੜ ਕੇ ਦੇ ਦਿੱਤੀਆਂ। ਉਹਦਾ ਆਪ ਉੱਤੇ ਚੜ੍ਹ ਕੇ ਜਾਮੁਨ ਦਿਖਾਇਓ ਜੀ ਆਪਣੀਆਂ। ਇਹ ਖੁਦ ਆਪਾਂ ਲਿਆਂਦੀਆਂ ਆਪਣੇ ਚੁਣਿੰਦੇ ਹੱਥਾਂ ਨਾਲ ਤੋੜ ਤੋੜ ਕੇ ਜਾਮੁਨਸ ਜੀ। ਤੇ ਆਪਾਂ ਘਰੇ ਚੱਲ ਗਏ, ਮੁੰਡੇ ਕਹਿਣਾ ਚੱਲ ਗਏ ਮੇਰੇ ਨਾਲ ਤੇ ਚਾਹ ਫੜ ਕੇ ਲੱਗਿਆ ਆਪਾਂ ਘਰੋਂ ਹਨਾ। ਲਓ ਜੀ, ਡੇਬੂ ਵੀ ਹੋਰ ਤੋੜ ਲਿਆ ਦੇ ਜੀ, ਕੋਈ ਗੱਲ ਨਹੀਂ, ਪਾਰਟੀ ਬੋਰਡ ਆਊਟ ਕਰ ਦਿਆਂਗੇ ਅੱਜ ਆਪਾਂ। ਹਾਂਜੀ, ਚੱਕ ਲਈ ਘਰੋਂ ਚਾਹ ਤੇ ਹੋਰ ਵੀ ਸਮਾਨ ਚੱਕਦੇ ਹਾਂ ਹਜੇ ਆਪਾਂ। ਹਾਂਜੀ, ਘਰੇ ਆਏ ਸੀਗੇ, ਇੱਕ ਤਾਂ ਚਾਹ ਚੱਕ ਲਈ, ਇੱਕ ਨਾਲ ਚੱਕ ਲਏ ਬੂਫਰ। ਖੇਤ ਲਾਈਟ ਹੈਗੀ ਤਾਂ ਮੈਂ ਕਿਹਾ ਉੱਥੇ ਲਾ ਲਾਂਗੇ। ਹੁਣ ਜਦੋਂ ਮਾਹੌਲ ਬਣਾਉਣ ਹੀ ਲੱਗ ਗਏ, ਫਿਰ ਸਵਾਰ ਕੇ ਹੀ ਬਣਾ ਲੈਂਦੇ ਹਾਂ ਫਿਰ। ਮੈਂ ਕਿਹਾ ਕਿੱਡੀ ਗੱਲ ਹੈ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ। ਬਹੁਤ ਨਜ਼ਾਰੇ ਲਏ ਤੇ ਅੱਜ ਤੱਕ ਇਹ ਸੱਚੀ ਅੱਜ ਠੀਕ ਵਾ। ਅੱਜ ਦਿਨ ਕੁਝ ਵਧੀਆ ਟੱਪਿਆ ਹਨਾ। ਕੋਈ ਜਵਾਕ ਆ ਗਏ, ਬਸ ਉਹਨਾਂ ਦੀ ਇੱਕ ਗੱਲ ਆ ਵੀ ਵੀਡੀਓ ਨਹੀਂ ਬਣਾ ਸਕਿਆ ਮੈਂ ਨਾ, ਕਹਿੰਦੇ ਵੀਡੀਓ ਨਾ ਬਣਾਈ ਭਰਾ ਆਪਣੇ, ਕਹਿੰਦੇ ਸਾਡੇ ਘਰੇ ਪਹੁੰਚ ਜਾਂਦੀ ਹੈ ਗੱਲ। ਮੈਂ ਕੋਈ ਨਾ, ਨਹੀਂ ਬਣਾਉਂਦਾ। ਤੇ ਬਾਕੀ ਬਸ ਠੀਕ ਹੈ ਹਨਾ। ਪਹਿਲਾਂ ਤੁਹਾਨੂੰ ਪਤਾ ਭਾਈ ਖਾਧੀਆਂ ਛੱਲੀਆਂ ਛੁੱਲੀਆਂ, ਫਿਰ ਜਾਮਣਾ, ਫਿਰ ਚਾਹ ਲੈ ਗਏ ਸੀ, ਚਾਹ ਚੂਹ ਪੀਤੀ, ਦੁਕਾਨ ਤੋਂ ਸਮਾਨ ਲੈ ਗਏ, ਬੂਫਰ ਲੈ ਗਏ। ਹੁਣ ਫਿਰ ਘਰੇ ਆਏ ਮੁੜ ਕੇ ਹਨਾ, ਹੁਣ ਬੂਫਰ ਰੱਖ ਕੇ ਗਏ। ਹੁਣ ਮੈਂ ਉਹਨੂੰ ਬੱਸ ਚੜਾਉਣਾ ਸੀਗਾ, ਉਹ ਮੈਂ ਬੱਸ ਕੀਤੀ ਬੱਸ ਦੇ, ਮੈਂ ਜਦੋਂ ਤੁਹਾਨੂੰ ਅੱਡੇ ਤੱਕ ਛੱਡ ਆਉਣਾ ਮੈਂ, ਉਹ ਅਸੀਂ ਪਈ ਤੇ ਸੀ ਤੇ ਬੱਸ ਸਾਡੇ ਮੂੰਹ ਤੇ ਟੱਪ ਗਈ। ਫਿਰ ਅਸੀਂ ਬੱਸ ਮਗਰ ਦਵੱਲਿਆ ਮਸਾਂ, ਉਹ ਗਾਂਹ ਵਾਲੇ ਅੱਡੇ ਤੇ ਬੱਸ ਫੜੀ, ਉੱਥੇ ਚੜਾਇਆ ਉਹਨੂੰ, ਫਿਰ ਉਹ ਪਿੰਡੋਂ ਪਿੰਡੀ ਗਏ। ਹੁਣ ਮੈਂ ਘਰੇ ਆਇਆ ਤੇ ਪਾਣੀ ਪੂਣੀ ਪਈ ਜਾਂਦਾ, ਕੋਈ ਚੱਕਰ ਨਹੀਂ। ਲਗਭਗ ਲਾ ਕੇ ਦੋ ਦੋ ਕਿਆਰੇ ਤੇ ਜਿਹੜੇ ਦੋ ਦੋ ਰਹਿੰਦੇ ਸਾਰੇ ਪਏ ਛੱਡ ਆਂਦਾ ਪਾਣੀ ਬਸ। ਹੁਣ ਕੋਈ ਦੇਖਣ ਦੀ ਲੋੜ ਨਹੀਂ, ਸਿੱਧਾ ਮੋਟਰਾਂ ਬੰਦ ਹੀ ਕਰਨੀ ਹੁਣ ਮੈਂ ਜਾ ਕੇ। ਹੁਣ ਤੇ ਐਂ ਟੱਪ ਗਿਆ ਸਾਰਾ ਦਿਨ ਬਸ, ਓਕੇ ਆ। ਬਾਕੀ ਚੱਲਦੇ ਆ ਖੇਤ, ਹਜੇ ਬੰਦੇ ਹੈਗੇ ਕੰਮ ਕਰੀ ਜਾਂਦੇ ਆਪਣੇ, ਤੇ ਉਹਨਾਂ ਨੇ ਉਹ ਕੀ ਨਾਂ ਲੈਂਦੇ ਹੁੰਦੇ ਆ, ਕਰਤੀ ਸੀ ਰੇਹ ਸਪਰੇਅ ਤਾਂ ਪਾਤੀ, ਬਸ ਹੁਣ ਕੱਖ ਕੁੱਖ ਜਿਹਾ ਕੱਢੀ ਜਾਂਦਾ, ਉਹਨਾਂ ਦੀ ਚਾਹ ਰੋਟੀ ਫੜਾ ਕੇ ਆਉਣੀ ਹੋਊਗੀ। ਲਗਭਗ ਵਿਹਲੇ ਆ, ਫਿਰ ਘਰੇ ਆ ਕੇ ਜੋੜੇ ਜਾੜਿਆਂ ਦਾ ਹਾਲ ਵੇਹਣੇ ਆ, ਜਿਹੜੇ ਲੱਗੇ ਲੁੱਗੇ ਕੁਝ ਨਵੇਂ ਲੱਗ ਗਏ, ਇੱਕ ਦੋ ਕੋਈ ਹੋਰ ਸੈਟਿੰਗ ਕਰਕੇ ਬਣਾਉਣੇ ਆ ਪ੍ਰੋਗਰਾਮ। ਹਾਂਜੀ, ਫਿਰ ਪਹੁੰਚ ਗਏ ਜੀ ਖੇਤ ਚਾਹ ਰੋਟੀ ਲੈ ਕੇ। ਓਕੇ ਹੈ, ਮਾਹੌਲ ਠੀਕ ਹੈ। ਬੰਦੇ ਨੂੰ ਬੋਲ ਮਾਰ ਗਿਆ ਆਪਣੇ ਚਾਹ ਰੋਟੀ ਵਾਲਾ ਕਿੱਧਰ ਗਿਆ? ਇੱਧਰ ਖਾਲ ਕੱਢੀ ਜਾਂਦਾ ਹੋਣਾ 100% ਤਾਂ। ਦੇਖਣ ਜੀ ਮੇਰੇ ਦੋਸਤੋ, ਟਾਈਮ ਬਹੁਤ ਹੋ ਗਿਆ ਜੀ, 3, 3:30 ਵੱਜ ਗਏ। ਕਰਕੇ ਪੱਖਾ ਪੁੱਖਾ, ਲਾਈਟਾਂ ਬੰਦ ਬਈ, ਚੱਲੀਏ ਘਰ ਨੂੰ। ਠੀਕ ਹੈ, ਚੱਲ ਕੇ ਘਰ ਕਬੂਤਰਾਂ ਨੂੰ ਦਾਣਾ ਪਾਣੀ ਪਾਈਏ, ਆਪ ਰੋਟੀ ਰੂਟੀ ਖਾਈਏ, ਕੋਈ ਚਾਹ ਪੀਏ, ਫਿਰ ਦੇਖਦੇ ਹਾਂ। ਹਾਂਜੀ, ਤੇ ਪਾ ਤੇ ਸਾਰੇ ਕਬੂਤਰਾਂ ਨੂੰ ਦਾਣਾ ਪਾਣੀ। ਇਧਰ ਸਾਰੀਆਂ ਡੋਲੀਆਂ 'ਚ ਜਿੰਨੀਆਂ ਜੋੜੀਆਂ ਬੈਠੀਆਂ ਤੇ ਕੋਈ ਇੱਕ ਦੋ ਜੋੜੀਆਂ ਚੱਕ ਕੇ ਹੋਰ ਖੁੱਡੇ ਛੱਡਤੀਆਂ ਬਈ ਆਪਾਂ। ਤੇ ਓਕੇ ਹੋ ਗਿਆ ਜੀ ਇਹਨਾਂ ਨੂੰ ਸਾਰਿਆਂ ਨੂੰ ਦਾਣਾ ਪਾਣੀ। ਇਧਰ ਇਹਨਾਂ ਨੂੰ ਪਾਤਾ ਜੀ ਵੱਡੇ ਕਬੂਤਰਾਂ ਨੂੰ, ਕੀੜੀਆਂ ਬਾਹਲੀਆਂ ਇੱਕ ਤਾਂ ਯਾਰ। ਠੀਕ ਹੈ, ਵੱਡੇ ਕਬੂਤਰਾਂ ਨੂੰ ਪਾਤਾ, ਇਹਦੇ ਜੋੜੀਆਂ ਵਾਲੇ ਪਾਸੇ ਵੀ ਪਾਤਾ ਬਈ। ਠੀਕ ਹੈ, ਓਕੇ ਰਿਪੋਰਟਾਂ। ਇਹਨਾਂ ਦਾ ਵੀ ਲਾ ਲਈ ਲੌਕ ਤੇ ਓਕੇ ਆ ਕੁੱਲ ਮਿਲਾ ਕੇ ਬਈ। ਇੱਧਰ ਆਹ ਖੁੱਡਿਆਂ 'ਚ ਵੀ ਪਾਤਾ, ਉਹਨਾਂ 'ਚ ਵੀ ਪਾਤਾ, ਸਾਰੇ ਕਿਤੇ ਪਾਤਾ ਦਾਣਾ ਪਾਣੀ। ਹਾਂ ਲਿਓ ਮੇਰੀ ਬੇਬੀ, ਨਹੀਂ ਮੇਰੀ ਬੇਬੀ। ਤੇ ਓਕੇ ਆ ਬ੍ਰੋ, ਬਸ ਘਰੇ ਜਾਈਏ, ਨੀਰਾ ਨੂਰਾ ਕੁਤਰ ਆਈਏ ਘਰੇ ਚੱਲ ਕੇ, ਤੇ ਆਪ ਕੋਈ ਚਾਹ ਪੀ ਆਈਏ, ਕੋਈ ਰੋਟੀ ਖਾਈਏ। ਹਾਂਜੀ, ਲੱਗਦੇ ਹੱਥ ਨੀਰਾ ਵੀ ਕੁਤਰਤਾ। ਓਕੇ ਹੋ ਗਈ ਰਿਪੋਰਟ। ਉਹ ਚਾਰਜਰ ਰਹਿ ਗਿਆ ਉੱਧਰ ਘਰੇ ਯਾਰ। ਚਲੋ ਕੋਈ ਨਾ, ਚੱਕ ਲੈਣਾ ਜਾ ਕੇ। ਹਾਂਜੀ, ਤੇ ਇਹ ਕਲਿੱਪ ਆਪਾਂ ਅਗਲੇ ਦਿਨ ਸ਼ੂਟ ਕਰ ਰਹੇ ਹਾਂ ਬ੍ਰੋ, ਠੀਕ ਹੈ। ਤੇ ਜੋੜੀਆਂ ਦਾ ਪ੍ਰੋਸੈਸ ਵੀ ਤੁਹਾਨੂੰ ਮੈਂ ਦੱਸ ਦੇਣਾ ਕੀ ਹੈ, ਠੀਕ ਹੈ। ਜੇ ਆਪਾਂ ਆਪਦੇ ਘਰੋਂ ਜੋੜੀਆਂ ਲਾਉਣੀਆਂ ਹੋਊਗੀਆਂ ਤਾਂ ਲਾਵਾਂਗੇ ਆਪਾਂ 20 ਤੋਂ 25 ਦੇ ਵਿੱਚ ਵਿੱਚ ਜੋੜੀਆਂ, ਠੀਕ ਹੈ। ਜੇ ਆਪਾਂ ਆਪਣੇ ਘਰੋਂ ਲਾਉਣੀਆਂ ਹੋਊਗੀਆਂ ਤਾਂ ਮਤਲਬ ਸਿਰਫ ਆਪਣੇ ਘਰ ਘਰ ਦੇ ਕਬੂਤਰ ਜਾਂ ਜਿਹੜੇ ਮੁੱਲ ਮੱਲ ਲੈਤੇ ਉਹ ਪਾ ਕੇ ਵਿੱਚ 20 ਤੋਂ 25 ਜੋੜੀਆਂ ਬਣਨੀਆਂ। ਬਣਨੀਆਂ ਤਾਂ ਵੱਧ, ਪਰ ਆਪਾਂ ਇੰਨੀਆਂ ਕੁ ਹੀ ਲਾਵਾਂਗੇ। ਤੇ ਜੇ ਆਪਾਂ ਲਿਆਂਦੇ ਕਬੂਤਰ ਬਾਈ ਗੋਰੇ ਤੋਂ, ਠੀਕ ਹੈ, ਫਿਰ ਜੋੜੀਆਂ ਬਣ ਜਾਣਗੀਆਂ ਭਾਈ ਸਾਹਿਬ ਆਪਣੇ ਕੋਲੇ 30 ਤੋਂ 35, ਠੀਕ ਹੈ। ਜੇ ਆਪਾਂ ਆਪਦੇ ਕਬੂਤਰ ਦੀਆਂ ਲਾਉਣੀਆਂ ਹੋਣ 20 ਤੋਂ 25, ਜੇ ਬਾਈ ਗੋਰੇ ਤੋਂ ਲਿਆ ਕੇ ਲਾਈਆਂ ਆਪਾਂ ਤਾਂ ਬਣ ਜਾਣਗੀਆਂ 30 ਤੋਂ 35 ਜੋੜੀਆਂ, ਠੀਕ ਹੈ ਜੀ। ਆਹ ਪ੍ਰੋਸੈਸ ਹੈ। ਪਹਿਲਾਂ ਮੈਂ ਕੀ ਸੋਚਿਆ, ਮੈਂ ਕਿਹਾ ਆਪਾਂ ਐਂ ਕਰਾਂਗੇ, ਵੀ ਨਾ ਕਬੂਤਰ ਡੋਲੀਆਂ 'ਚ ਹੀ ਬੈਠੇ ਰਹਿਣਗੇ ਜਿੰਨਾ ਟਾਈਮ ਕਬੂਤਰੀਆਂ ਆਂਡੇ ਲਾਹੁਣ ਵਾਲੀਆਂ ਨਹੀਂ ਹੁੰਦੀਆਂ। ਤੇ ਐਨੇ ਨਾਲ ਵੀ ਆਪਾਂ ਨੂੰ ਐਂ ਆਪਣੇ ਮਨ 'ਚੋਂ ਡਾਊਟ ਨਾ ਰਹੂਗਾ ਵੀ ਕੋਈ ਕਬੂਤਰ ਮਿਸ ਨਾ ਪਾ ਗਿਆ ਹੋਵੇ, ਵੀ ਕੱਲੇ ਕੱਲੇ ਇੱਕ ਸੈਪਰੇਟ ਪਿੰਜਰੇ 'ਚ ਰਹਿਣਗੇ, ਨਾ ਵਿੱਚ ਮਿਸ ਪਵੇ ਕੋਈ ਜਾਨਵਰ ਦੀ, ਨਾ ਕੁਛ ਲੈਣਾ ਨਾ ਦੇਣਾ, ਹਨਾ। ਪਰ ਚੱਕਰ ਬਈ ਐਂ ਡੋਲੀਆਂ 'ਚ ਕਬੂਤਰ ਹੋ ਰਿਹਾ ਤੰਗ, ਸਮਝ ਗਏ? ਤੇ ਜਿਹੜੀਆਂ ਜਿਹੜੀਆਂ ਪੱਕੀਆਂ ਜੋੜੀਆਂ ਲੱਗੀਆਂ ਸੀ ਜਾਂ ਜਿਹੜੀਆਂ ਜਿਹੜੀਆਂ ਪੱਕੀਆਂ ਜੋੜੀਆਂ ਲੱਗੀ ਜਾਂਦੀਆਂ, ਉਹਨਾਂ ਨੂੰ ਆਪਾਂ ਹੌਲੀ ਹੌਲੀ ਕਰਕੇ ਹੁਣ ਖੁੱਡਿਆਂ 'ਚ ਛੱਡੀ ਜਾਂਦੇ ਆ। ਤੇ ਹੁਣ ਆਪਾਂ ਇੱਕ ਨਵਾਂ ਤਰੀਕਾ ਵਰਤਣਾ ਵੀ ਮਿਸ ਨਾ ਪਵੇ। ਵੀ ਨਾ ਮੰਨ ਕੇ ਚਲੋ ਬਾਹਲਾ ਟਾਈਮ ਹੋ ਗਿਆ, ਜਿਵੇਂ ਕਬੂਤਰ ਕਬੂਤਰੀਆਂ ਅੱਡ ਸੀਗੇ, ਕਬੂਤਰੀਆਂ ਵੀ ਮਸਤੀਆਂ ਬੈਠੀਆਂ, ਕਬੂਤਰ ਵੀ ਮਸਤੇ ਬੈਠੇ ਆ, ਠੀਕ ਹੈ ਵੀਰੇ। ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਇਹ ਸੋਚਿਆ ਵੀ ਆਪਾਂ ਕਰਨਾ ਕੀ ਹੈ, ਵੀ ਮੰਨ ਕੇ ਚੱਲੋ ਜਦੋਂ ਇਹ ਸਾਰੀਆਂ ਜੋੜੀਆਂ ਨੇ ਆਂਡੇ ਲਾਹ ਲਏ, ਪਹਿਲੀ ਪਹਿਲੀ ਵਾਰ ਜਦੋਂ ਆਂਡੇ ਲਾਏ, ਉਹ ਆਪਾਂ ਆਂਡੇ ਚੱਕ ਕੇ ਸਿੱਟ ਦਿਆਂਗੇ, ਠੀਕ ਹੈ। ਜਾਂ ਜਿਨ੍ਹਾਂ ਤੇ ਆਪਾਂ ਨੂੰ ਡਾਊਟ ਹੋਇਆ ਵੀ ਆਹ ਜੋੜੀ ਨੇ ਮਿਸ ਨਾ ਪਵਾ ਲਈ ਹੋਵੇ, ਆਹ ਕਬੂਤਰੀ ਨੇ ਜਾਂ ਆਹ ਕਬੂਤਰ ਨੇ ਐਂ ਨਾ ਕਰਤਾ ਹੋਵੇ, ਉਹਦੇ ਆਪਾਂ ਆਂਡੇ ਚੱਕ ਕੇ ਸਿੱਟ ਦਿਆਂਗੇ ਤੇ ਆਪਾਂ ਜਿਹੜੇ ਜਿਹੜੇ ਆਂਡੇ ਦੂਜੀ ਵਾਰ ਰੱਖਣਗੇ ਤੇ ਉਹ ਫਿਰ ਬੱਚੇ ਕਢਾ ਲਾਂਗੇ, ਸਮਝ ਗਏ? ਵੀ ਪਹਿਲੀ ਵਾਰੀ ਜੇ ਕਿਸੇ ਹੋਰ ਕਬੂਤਰ ਦੀ ਗੰਢ ਗੁੰਢ ਲੱਗੀ ਹੋਈ ਤਾਂ ਉਹ ਆਂਡੇ ਸਿੱਟੇ ਜਾਣਗੇ ਤੇ ਦੂਜੀ ਵਾਰ ਜਿਹੜੇ ਆਪਾਂ ਪਿਓਰ ਹੋਣਗੇ ਜੋੜੀ ਦੇ ਸਾਵੇਂ ਪ੍ਰੋਪਰ ਆਂਡੇ, ਉਹਨਾਂ ਦੇ ਆਪਾਂ ਬੱਚੇ ਕਢਾ ਲਾਂਗੇ। ਆਹ ਹਿਸਾਬ ਕਿਤਾਬ ਹੈ। ਬਾਕੀ ਲਾਈਟਾਂ ਲੂਟਾਂ ਜਗੀ ਜਾਂਦੀਆਂ, ਦੇਖੋ ਦੂਜਾ ਦਿਨ ਵੀ ਛਿਪਣ ਵਾਲਾ ਹੋ ਗਿਆ ਹਨਾ। ਚਲੋ ਕੋਈ ਗੱਲ ਨਹੀਂ। ਤੇ ਆਹ ਪ੍ਰੋਸੈਸ ਬਾਬੇ ਜੋੜਾਂ ਦਾ ਨਾ, ਉਸ ਨੂੰ ਮੈਂ ਦੱਸਤਾ ਹੁਣ ਵੀ ਆਪਾਂ ਘਰ ਦੀਆਂ ਲਾਉਣੀਆਂ 25 ਜੋੜੀਆਂ ਤੇ ਜੇ ਬਾਈ ਗੋਰੇ ਤੋਂ ਕਬੂਤਰਾਂ ਦੀਆਂ ਲਾਉਣੀਆਂ 35 ਜੋੜੀਆਂ, ਤੇ ਘੱਟੋ ਘੱਟ 18 ਜੋੜੀਆਂ ਲਾ ਤੀਆਂ, ਬਸ ਸੱਤ ਹੋਰ ਲੱਗਣਗੀਆਂ ਘਰ ਦੀਆਂ ਤਾਂ। ਤੇ ਚਲੋ ਬਾਕੀ ਤੁਹਾਡੇ ਨਾਲ ਅੱਗੇ ਅੱਗੇ ਸ਼ੇਅਰ ਕਰੀ ਚੱਲਾਂਗੇ ਹਨਾ। ਤੇ ਹਾਂ ਵੀਰੇ, ਜੋੜੀਆਂ ਨੂੰ ਹੁਣ ਜਿਹੜੀਆਂ ਲੋੜੀਂਦੀਆਂ ਚੀਜ਼ਾਂ ਇਸ ਟਾਈਮ, ਪਿੱਲੀ ਇੱਟ ਸਭ ਤੋਂ ਮੇਨ ਜ਼ਰੂਰੀ ਆ ਵੀ ਇਹਨਾਂ ਨੂੰ, ਠੀਕ ਹੈ। ਪਿੱਲੀ ਇੱਟ ਭੋਰ ਕੇ ਪਾਓ, ਪਿੱਲੀ ਇੱਟ ਪਾਓ, ਦੇਸੀ ਕੁਕੜੀ ਦੇ ਆਂਡਿਆਂ ਦੇ ਛੋਲਕ ਪਾਓ ਭੋਰ ਕੇ ਵਿੱਚ ਗੁੜ 'ਚ ਮਿਕਸ ਕਰਕੇ, ਕੈਲਸ਼ੀਅਮ, ਠੀਕ ਹੈ, ਮਲਟੀ ਵਿਟਾਮਿਨਸ ਐਂਡ ਮਿਨਰਲਸ ਵਾਸਤੇ ਕੈਲਸ਼ੀਅਮ ਪਾਓ ਇਹਨਾਂ ਨੂੰ ਵਧੀਆ ਹਨਾ, ਤੇ ਵਧੀਆ ਮਤਲਬ ਮਲਟੀ ਵਿਟਾਮਿਨ ਸਮਝਦੇ ਹੋ ਵੀ ਤਾਕਤ 'ਚ ਰੱਖੋ ਕਬੂਤਰਾਂ ਨੂੰ, ਤਾਂ ਜੋ ਕਬੂਤਰਾਂ ਆਂਡੇ ਫੋਕੇ ਪਿੱਲੇ ਨਾ ਲਾਉਣ ਤੇ ਆਂਡੇ ਵੀ ਵਧੀਆ ਮਜ਼ਬੂਤ ਹੋਣ ਤੇ ਬੱਚੇ ਵੀ ਵਿੱਚੋਂ ਮਜ਼ਬੂਤ ਹੀ ਨਿਕਲਣ, ਸਮਝ ਗਏ? ਜੇ ਮਾਂ ਪਿਓ ਤਕੜਾ ਹੈ ਬਈ ਤਾਂ ਬੱਚੇ ਆਟੋਮੈਟਿਕਲੀ ਤਕੜੇ ਨਿਕਲਣਗੇ, ਤੇ ਜੇ ਮਾਂ ਪਿਓ ਕਮਜ਼ੋਰ ਹੈ ਫਿਰ ਜਾਂ ਤਾਂ ਆਂਡੇ ਪਿੱਲੇ ਲੈਣਗੇ ਜਾਂ ਆਂਡੇ ਫੋਕੇ ਲੈਣਗੇ ਤੇ ਜਾਂ ਫਿਰ ਆਂਡਿਆਂ ਚੋਂ ਨਿਕਲ ਕੇ ਬੱਚੇ ਮਰ ਜਾਂਦੇ ਆ। ਉਹ ਕਾਰਨ ਹੁੰਦਾ ਉਹਦਾ ਸਾਰਾ, ਠੀਕ ਹੈ। ਵੀ ਜਦੋਂ ਮੰਨ ਕੇ ਚੱਲ ਕਬੂਤਰ ਪ੍ਰੋਪਰ ਜਾਨ 'ਚ ਹੈ ਨਹੀਂ ਗੇ ਹਜੇ, ਤਾਕਤ 'ਚ ਕਬੂਤਰ ਕਮਜ਼ੋਰ ਆ, ਆਪਾਂ ਜੋੜੀਆਂ ਲਾਤੀਆਂ, ਉਹ ਆਟੋਮੈਟਿਕਲੀ ਬੱਚੇ ਵੀ ਕਮਜ਼ੋਰ ਹੀ ਹੋਣਗੇ, ਮਾੜੇ ਹੀ ਹੋਣਗੇ, ਉਹਨਾਂ 'ਚੋਂ ਅੱਧੇ ਹੀ ਸਿਰੇ ਚੜ੍ਹਨਗੇ। ਤੇ ਜਦੋਂ ਜੋੜੀਆਂ ਲੱਗ ਗਈਆਂ ਬਈ ਤੇ ਉਦੋਂ ਤੋਂ ਹੀ ਖੁਰਾਕ ਸਟਾਰਟ ਕਰ ਦਿਓ। ਮੈਂ ਤਾਂ ਇਹ ਵੈਸੇ ਕੀਤੀ ਨਹੀਂ, ਪਰ ਤੁਸੀਂ ਕਰ ਦਿਓ, ਕਿਉਂਕਿ ਇਹਨਾਂ ਨਾਲ ਕਬੂਤਰ ਵੀ ਜਾਨ 'ਚ ਰਹਿਣਗੇ, ਆਂਡੇ ਵੀ ਚੰਗੇ ਲਾਉਣਗੇ ਤੇ ਬੱਚੇ ਵੀ ਚੰਗੇ ਨਿਕਲਣਗੇ ਤੇ ਬੱਚਿਆਂ ਦੀ ਪਲਾਈ। ਹੁਣ ਕਈ ਭਰਾ ਮੈਸੇਜ ਕਰਦੇ, ਕਮੈਂਟ ਕਰਦੇ ਆ ਬਾਈ ਯਾਰ ਨਾ ਬੱਚੇ ਮਰ ਜਾਂਦੇ ਆ ਬਾਈ, ਇੱਕ ਬੱਚਾ ਵੱਡਾ ਰਹਿ ਜਾਂਦਾ, ਇੱਕ ਬੱਚਾ ਛੋਟਾ ਰਹਿ ਜਾਂਦਾ। ਉਹ ਯਾਰ ਬਾਈ, ਪਾਉਣੀ ਤਾਂ ਤੁਸੀਂ ਮੁਸਕੀ ਕਣਕ ਆ ਹਨਾ ਕੱਲੀ ਲੱਗੀ, ਤੇ ਫਿਰ ਹੋਰ ਕੀ ਹੋਊਗਾ? ਬੱਚੇ ਮਰਨਗੇ ਹੀ। ਚਲੋ ਮੇਰੀ ਗੱਲ ਸੁਣ ਲਓ ਵੀ ਹਾਂ, ਸਾਰੇ ਆਪਾਂ ਇਹ ਚੀਜ਼ ਅਫੋਰਡ ਨਹੀਂ ਕਰ ਸਕਦੇ। ਤੁਹਾਨੂੰ ਪਤਾ ਵੀ ਆਪਾਂ ਨੂੰ ਘਰੋਂ ਸਪੋਰਟ ਨਹੀਂ ਹੁੰਦੀ ਕਬੂਤਰਾਂ ਵਾਲਿਆਂ ਨੂੰ, ਹਨਾ। ਮੈਨੂੰ ਤਾਂ ਹੈ ਨਹੀਂ ਗੀ, ਤੇ ਲਗਭਗ 80% ਭਰਾਵਾਂ ਨੂੰ ਸਪੋਰਟ ਨਹੀਂ ਹੁੰਦੀ ਘਰੋਂ ਕਬੂਤਰਾਂ ਵਾਲਿਆਂ ਨੂੰ। ਕਬੂਤਰਾਂ ਵਾਲਿਆਂ ਨੂੰ ਘਰੋਂ ਪੈਸਿਆਂ ਦੀ ਥਾਂ ਤੇ ਗਾਲਾਂ ਹੀ ਮਿਲਦੀਆਂ, ਚੰਗੀ ਤਰ੍ਹਾਂ ਪਤਾ ਇਹ ਚੀਜ਼ ਮੈਨੂੰ, ਠੀਕ ਹੈ, ਕਿ ਮੇਰੇ ਨਾਲ ਆਪ ਨਾਲ ਵੀ ਹੁੰਦੀ ਰਹੀ ਹੈ ਤੇ ਚੱਲ ਰਹੀਆਂ ਇਹ ਚੀਜ਼ਾਂ, ਮੈਨੂੰ ਪਤਾ ਤਾਂ ਕਰਕੇ, ਕਿਉਂਕਿ ਮੈਨੂੰ ਆਪਦਾ ਪ੍ਰਬੰਧ ਤੇ ਆਪਣੇ ਕਬੂਤਰਾਂ ਦਾ ਪ੍ਰਬੰਧ ਆਪ ਕਰਨਾ ਪੈਂਦਾ। ਆਪਾਂ ਇਹ ਚੀਜ਼ਾਂ ਇੰਨੇ ਮਹਿੰਗੀਆਂ ਖੁਰਾਕਾਂ ਅਫੋਰਡ ਨਹੀਂ ਕਰ ਸਕਦੇ, ਪਰ ਫਿਰ ਵੀ ਬ੍ਰੋ, ਚਲੋ ਕਣਕ ਨਾਲ ਬਾਜਰਾ, ਸਮਝਦੇ ਹੋ, ਮੱਕੀ, ਮੱਕੀ ਵੀ ਸਸਤੀ ਹੈ, ਬਾਜਰਾ ਵੀ ਸਸਤਾ ਹੈ, ਇਹ ਚੀਜ਼ਾਂ ਤਾਂ ਪਾ ਦਿਓ, ਤਿੰਨ ਚੀਜ਼ਾਂ ਹੀ ਪਾ ਦਿਓ, ਬਹੁਤ ਹੈ, ਬੱਚੇ ਪਲ ਜਾਣਗੇ। ਤੇ ਨਹੀਂ ਤਾਂ ਕੱਲੀ ਕਣਕ ਤੇ ਸਰ੍ਹੋਂ ਪਾ ਦਿਓ, ਬੱਚੇ ਇੱਕ ਨੰਬਰ ਪਲਣਗੇ, ਠੀਕ ਹੈ। ਤੇ ਊਂ ਜੇ ਚਲੋ ਉਹ ਸਾਰੀਆਂ ਗੱਲਾਂ ਬਾਅਦ ਚ ਕਰਾਂਗੇ, ਜਦੋਂ ਖੁਰਾਕਾਂ ਖੁਰੂਕਾਂ ਕਰ ਲਾਂਗੇ ਉਦੋਂ ਦੱਸਾਂਗੇ ਸਾਰਾ ਕੁਝ। ਬਸ ਹੁਣ ਤੱਕ ਨਾ ਜੋੜੀਆਂ ਲਾਉਣ ਦਾ ਤੁਹਾਨੂੰ ਦੱਸਤਾ ਮੈਂ ਹਨਾ ਹਿਸਾਬ ਕਿਤਾਬ, ਵੀ ਮਿਸ ਨਾ ਪਵੇ ਜਾਂ ਇਹ ਉਹ ਜਿੰਨਾ ਕੁ ਹਨਾ ਮੇਰਾ ਲੱਗਿਆ ਵੀ ਮੈਂ ਤੁਹਾਨੂੰ ਦੱਸਾਂ, ਤੁਹਾਡੇ ਨਾਲ ਸ਼ੇਅਰ ਕਰਾਂ ਸਾਰਾ ਕੁਝ। ਆਹ ਹਿਸਾਬ ਕਿਤਾਬ ਹੈ, ਠੀਕ ਹੈ ਕਿ ਨਹੀਂ? ਲਾਓ ਜੋੜੀਆਂ ਜਾੜੀਆਂ, ਟਾਈਮ ਆ ਵਧੀਆ, ਠੀਕ ਹੈ। ਕਰੋ ਕਬੂਤਰ ਪਹਿਲਾਂ ਜਾਨ ਚ ਕਰੋ, ਕਬੂਤਰ ਤਗੜੇ ਕਰੋ ਐਨ ਪੂਰੇ ਇੱਕ ਨੰਬਰ, ਫੇਰ ਕਬੂਤਰਾਂ ਦਾ ਜੋੜੀਆਂ ਲਾਓ ਤੇ ਫਿਰ ਬੱਚੇ ਵੇਖੋ ਤੇ ਕੇਅਰ ਕਰੋ ਪੂਰੀ, ਠੀਕ ਆ। ਪਾਣੀ 'ਚ ਪਾਓ ਇਹਨਾਂ ਨੂੰ ਮਲਟੀ ਵਿਟਾਮਿਨ ਤੇ ਕੈਲਸ਼ੀਅਮ ਵਗੈਰਾ ਪਾਓ। ਤੇ ਜੇ ਆਪਾਂ ਆਪਣਾ ਜਿਵੇਂ ਮੈਡੀਕਲ ਲਾਈਨ 'ਚ ਆਪਾਂ ਚੈੱਕ ਕਰੀਏ ਤਾਂ ਬੈਸਟ ਮਲਟੀ ਵਿਟਾਮਿਨ ਹੈਗਾ ਮਲਟੀ ਸਟਾਰ, ਠੀਕ ਹੈ। ਮਲਟੀ ਸਟਾਰ ਪੂਰਾ ਚੰਗਾ ਹੈ ਤੇ ਕੈਲਸ਼ੀਅਮ 'ਚ ਆਸਟੋਵੈਟ ਪੂਰਾ ਚੰਗਾ ਹੈ, ਠੀਕ ਹੈ। ਤੇ ਜੇ ਕੁਝ ਭਰਾ ਜੇ ਬਾਹਰੋਂ ਬੂਹਰੋਂ ਮੰਗਾਉਣਾ ਤਾਂ ਬਈ ਬਾਹਰੋਂ ਤਾਂ ਸਪੈਸ਼ਲੀ ਕਬੂਤਰਾਂ ਵਾਸਤੇ ਸਾਰਾ ਕੁਝ ਮਿਲ ਜਾਂਦਾ, ਤੁਹਾਨੂੰ ਪਤਾ ਹੀ ਹੈ, ਠੀਕ ਹੈ ਕਿ ਨਹੀਂ? ਆਹ ਸੀਨ ਆ ਬਾਬਿਓ। ਤੇ ਓਕੇ ਜੀ, ਕਰਦੇ ਹਾਂ ਵੀਡੀਓ ਦੀ ਐਂਡਿੰਗ।